ਜਾਪਾ ਕਿੱਡੇ ਇੰਪੋਰਟੈਂਟ ਇਸ਼ੂ ਤੇ ਬਣਾ ਸਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਜਿਹੜੀ 10 ਸਾਲ ਤੋਂ ਪਿਛਦੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ ਮੈਂ ਕਹਿ ਰਿਹਾ ਹਾਂ ਉਹਨਾਂ ਨੇ ਸਜ਼ਾ ਭੁਗਤੀਆ ਉਸ ਗੱਲ ਦਾ ਖਮਿਆਜ਼ਾ ਭੁਗਤੀਆ ਸਪੀਕਰ ਸਾਹਿਬ ਕਿੱਡੀ ਅੱਛੀ ਵਾਈਟਲ ਇੰਪੋਰਟੈਂਟ ਡਿਸਕਸ਼ਨ ਜਿੱਦੇ ਲੀਡਰ ਆਫ ਆਪੋਜੀਸ਼ਨ ਨੇ ਪੂਰੀ ਭੂਮਿਕਾ ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਕਿ ਕਿਵੇਂ ਐਫ ਆਈ ਆਰ ਦੇ ਅੱਜ ਤੱਕ 4 ਸਾਲਾਂ ਬਾਅਦ ਚਲਾਨ ਨਹੀਂ ਪੇਸ਼ ਹੋਏ ਔਰ ਜਿਹੜੇ ਲੋਕ ਗੁਨਾਹਗਾਰ ਸੀ ਜਿਨ੍ਹਾਂ ਨੇ ਬੰਦੇ ਮਾਰ ਦਿੱਤੇ ਸਪੀਕਰ ਸਾਹਿਬ ਦੇ ਹੈਵ ਗਾਟਨ ਸਕਾਟ ਫਰੀ ਉਹਨਾਂ ਦੇ ਮੁਕਦਮੇ ਸਾਰੇ ਚੰਡੀਗੜ੍ਹ ਟ੍ਰਾਂਸਫਰ ਹੋ ਗਏ ਰੀਸੈਂਟਲੀ ਆਮ ਆਦਮੀ ਪਾਰਟੀ ਇੱਕ ਚਰਨਜੀਤ ਸ਼ਰਮੇ ਦੀ ਜਿਹੜੀ ਇੱਕ ਸੁਪਰੀਮ ਕੋਰਟ ਵਿੱਚ ਐਸਐਲਪੀ ਨੇ ਡਿਫੈਂਡ ਕਰ ਸਕੀ ਸੀ స్టేਟ ਦੀ ਐਸਐਲਪੀ ਡਿਸਪਸ ਹੋਈ 150 ਤੋਂ ਉੱਤੇ ਵਕੀਲ ਹੈ ਸਰਕਾਰੀ ਸੀ ਇੰਨੇ ਤੱਕ ਇੰਪੋਰਟੈਂਟ ਔਰ ਗਾਂ ਉਹਨਾਂ ਨੂੰ ਕਿਵੇਂ ਫੜਨਾ ਵਾ ਬਿਕੋਜ਼ ਦੇ ਸੇ ਜਸਟਿਸ ਡਿਲੇਡ ਇਸ ਜਸਟਿਸ ਡਿਨਾਈਡ ਚਾਰ ਮਗਲੀਆਂ ਸਰਕਾਰਾਂ ਦਾ ਤਾਂ ਕਸੂਰ ਹੈ ਹੀ ਐ ਸਪੀਕਰ ਸਾਹਿਬ ਲੇਕਿਨ ਤਾਂ ਆ ਪਿਛਲੇ 3.5 ਸਾਲ ਦਾ ਤੁਸੀਂ ਅਬਸੋਰਬ ਨਹੀਂ ਕਰ ਸਕਦੇ ਔਰ ਤੁਸੀਂ ਜਿਹੜਾ ਹੁਣ ਲਾਅ ਬਣਾਓਗੇ ਵੀ Let me tell you it cannot be it cannot be uh, retrospectively effected ਜਿਹੜੇ ਬੰਦੇ ਗੁਨਾਹ ਕਰ ਕਰਕੇ ਲੰਘ ਗਏ ਨਾ ਸਪੀਕਰ ਸਾਹਿਬ ਤੁਸੀਂ ਬਣਾ ਵੀ ਲੋ ਪਹਿਲੀ ਗੱਲ ਤੁਹਾਨੂੰ ਪ੍ਰੈਜ਼ੀਡੈਂਸ਼ੀਅਲ ਐਸੈਂਟ ਨਹੀਂ ਮਿਲਣਾ ਐਲੋਬੀ ਨੇ ਕਹਿ ਦਿੱਤਾ ਸਪੀਕਰ ਸਾਹਿਬ ਬਿਕੋਜ਼ ਦਿਸ ਲਾਅ ਇਜ਼ ਅ ਡਾਇਰੈਕਟ ਕਲੈਸ਼ ਵਿਦ ਅ ਬੀ ਐਨ ਐਸ ਕਲੋਜ਼ਸ ਜਿਵੇਂ ਕੈਪਟਨ ਅਵਨੀਂਦਰ ਸਿੰਘ ਨੇ ਉਸ ਵੇਲੇ ਆਈ ਪੀ ਸੀ ਦੇ ਕਲੋਜ਼ ਨੂੰ ਓਵਰਰਾਈਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਹਨਾਂ ਨੇ ਆਪਣਾ ਬਿਲ ਨਹੀਂ ਸੀ ਬੜਾਇਆ ਸਪੀਕਰ ਸਾਹਿਬ ਆਈ ਪੀ ਆਈ ਪੀ ਸੀ ਨੂੰ ਉਹ ਜਦੋਂ ਓਵਰਰਾਈਡ ਕੀਤਾ ਉਹ ਗਵਰਨਮੈਂਟ ਆਫ ਇੰਡੀਆ ਨੇ ਪ੍ਰਵਾਨਗੀ ਨਹੀਂ ਦਿੱਤੀ ਤੇ ਪ੍ਰੈਜ਼ੀਡੈਂਟ ਕੋ ਉੱਥੇ ਮਿੱਟੀ ਪੈਰੀ ਉਸ ਬਿਲ ਦੇ ਉੱਤੇ ਸਪੀਕਰ ਸਾਹਿਬ ਉਹ ਮਾਰਕ ਮਾਈ ਵਰਡਸ ਇਸ ਬਿਲ ਦਾ ਵੀ ਹਸ਼ਰ ਹੋਵੇਗਾ ਬਿਕੋਜ਼ ਤੁਸੀਂ ਇਸ ਗੱਲ ਬਿਲ ਵਿੱਚ ਕਲੈਰਿਟੀ ਨਹੀਂ ਹੈਗੀ ਔਰ ਜਿਹੜਾ ਇਹਨਾਂ ਨੇ ਗੱਲ ਕੀਤੀ ਕਿ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਜਾਗ ਦੀ ਜੋਤ ਆ ਉਹਨਾਂ ਨੂੰ ਅਸੀਂ ਡਿਫਰੈਂਟਲੀ ਟਰੀਟ ਕਰਦੇ ਹਾਂ ਨਾਰਮਲ ਪੋਥੀਆ ਵਿੱਚ ਕਿਸੇ ਦੀ ਡਿਸਰੈਸਪੈਕਟ ਨਹੀਂ ਕਰਦਾ ਸਪੀਕਰ ਸਾਹਿਬ ਜਿਹੜੇ ਆਮ ਡੇਰਿਆਂ ਤੇ ਬੈਠੇ ਨੇ ਉਹ ਵੀ ਪੋਥੀਆ ਬਣਾ ਕੇ ਬੈਠੇ ਉਹਨਾਂ ਦਾ ਵੀ ਉਹੀ ਜਿਹੜੇ ਸਜ਼ਾ ਤੇ ਸਾਡੇ ਵਾਲਿਆਂ ਦੀ ਵੀ ਉਹੀ ਸਜ਼ਾ ਸਪੀਕਰ ਸਾਹਿਬ ਇਹ ਬਹੁਤ ਇੰਪੋਰਟੈਂਟ ਮਸਲਾ ਵਾ ਔਰ ਜਿਹੜਾ ਮੈਂ ਤਾਂ ਇਹ ਕਹੂੰਗਾ ਕਿ ਇਸ ਬਿੱਲ ਦੀ ਬਣਾ ਲਓ ਤੁਸੀਂ ਕੋਈ ਇਤਰਾਜ਼ ਨਹੀਂ ਕਰ। ਇਸ ਬਿੱਲ ਤੁਹਾਡਾ ਸਵਾ ਸਾਲ ਇਸ ਗਵਰਨਮੈਂਟ ਦਾ ਟਾਈਮ ਰਹਿ ਗਿਆ। ਕਿਸੇ ਨੂੰ ਸਰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ। ਕਿਸੇ ਨੂੰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ। ਸਾਰੇ ਗੁਨਾਹਗਾਰ ਵੈਦਰ ਦੇ ਆ ਪੋਲੀਟੀਕਲ ਲੀਡਰਸ ਜਾਂ ਉਹ ਪੁਲਿਸ ਵਾਲੇ ਨੇ ਉਹ ਕਿਸੇ ਨਾ ਕਿਸੇ ਚੋਰ ਮੋਰੀ ਰਾਹੀਂ ਉਹ ਸਜ਼ਾਵਾਂ ਨੂੰ ਐਸਕੇਪ ਕਰ ਚੁੱਕੇ ਆ। ਜੇ ਤਾਂ ਇਹਦੇ ਤੋਂ ਤੁਸੀਂ ਕੋਈ ਸੰਜੀਦਾ ਐਫਰਟ ਬਣਾਉਣਾ ਵਾ ਕਰਨਾ ਵਾ ਤੇ ਫਿਰ ਇਸ ਦਾ ਕੋਈ ਹੋਰ ਅਲਟਰਨੇਟਿਵ ਲੱਭੋ ਇਹ ਬਿੱਲ ਤੁਹਾਡੇ ਤੁਸੀਂ ਮੇਰੀ ਗੱਲ ਮੈਂ ਫਿਰ ਕਹਿ ਰਿਹਾ ਜਿਹੜੇ ਮਗਰਲੇ ਵੀ ਬਿੱਲ ਜਿਹੜੇ ਕੱਲ ਪਰਸੋ ਆਪਰੇਟ ਆਪਰੇਸ਼ਨ ਲੋਟਸ ਜਾਂ BBMP ਕਿੱਥੇ ਬੇ ਨੇ ਮੇਰੇ ਅការ ਰਾਜਪੋਵੰਦ ਕਿਸੇ ਕੋਨੇ ਦਫਤਰ ਚ ਸਪੀਕਰ ਸਾਹਿਬ ਸੋ ਹਾਂ ਅਗਲੀ ਗੱਲ ਐਡੇ ਇੰਪੋਰਟੈਂਟ ਮਸਲੇ ਤੇ ਬਹਿਸ ਹੋਰੀ ਸਪੀਕਰ ਸਾਹਿਬ ਤੁਸੀਂ ਆਪੇ ਕਹਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਉਹਦੇ ਨਾਲ ਉੱਤੇ ਤੁਹਾਡੇ ਵਾਸਤੇ ਕੁਝ ਨਹੀਂ ਦੁਨੀਆ 'ਚ ਕੀ ਅੱਜ ਖੇਰੇ ਨੂੰ ਟਾਰਗੇਟ ਕਰਨਾ ਜ਼ਰੂਰੀ ਸੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਜਦੋਂ ਤੁਸੀਂ ਕਹਿ ਰਹੇ ਕਿ ਮੇਰੇ ਪਹਿਲੀ ਗੱਲ ਤਾਂ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ ਜੇ ਕੋਈ ਤੁਹਾਨੂੰ ਲੱਭਦਾ ਬੰਦਾ ਬੁਨਾਗਰ ਅੱਜ ਵੀ ਪਨਿਸ਼ ਕਰੋ ਉਸ ਨੂੰ ਸਾਡੇ ਪਿੰਡ ਦੇ ਬੰਦੇ ਮੇਰੇ ਨਾਲ ਨੇ ਸਪੀਕਰ ਸਾਹਿਬ ਗੇਟ ਅਸੀਂ ਬਣਵਾ ਕੇ ਦਿੱਤਾ ਉਹ ਬਲਤੇਰ ਸਿੰਘ ਦਾ ਪਰਿਵਾਰ ਅੱਜ ਵੀ ਮੈਂ ਇੱਥੇ ਵਿਧਾਨ ਸਭਾ 'ਚ ਪੇਸ਼ ਕਰ ਦੂੰਗਾ ਸਪੀਕਰ ਸਾਹਿਬ ਐਵੇਂ ਝੂਠ ਨਾ ਮਤ ਤੁਹਾਨੂੰ ਥੱਲੇ ਮਿਸਲੀਡਿੰਗ ਇਨਫੋਰਮੇਸ਼ਨ ਦਿੰਦੇ ਨੇ ਝੂਠੇ ਬੰਦੇ ਤੁਸੀਂ ਚੱਕਿਓ ਇਹ ਤਾਂ ਸਮਾਂ ਹੀ ਨਹੀਂ ਸੀ ਅੱਜ ਜੇ ਤੁਹਾਨੂੰ ਕੋ ਮੇਰੇ ਨਾਲ ਰੰਜਿਸ਼ ਆ ਕਿ ਮੈਂ ਕਿਸੇ ਨੇ ਉਸ ਚੈਨਲ ਤੇ ਕੀ ਆ ਗਿਆ ਚਲੋ ਤੁਸੀਂ ਤੁਸੀਂ ਬਾਹਰ ਗੱਲ ਕਰੋ ਨਾ ਮੇਰੇ ਨਾਲ ਤੁਸੀਂ ਡਿਬੇਟ ਕੇ ਅਡਰੈਸ ਕਰੋ ਖੈਨਾ ਸਰ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਅਗਰ ਇਹਨਾਂ ਨੂੰ ਪਰਸਨਲ ਰੰਜਿਸ਼ ਆ ਮੇਰੇ ਨਾਲ ਇਹਨਾਂ ਨੂੰ ਕੋ ਸਮਾਂ ਮਿਥ ਲੈਣ ਮੰਤਰੀ ਜੀ ਬੈਠਣੇ ਪਬਲਿਕ ਡਿਬੇਟ ਪਬਲਿਕ ਚਾਹੁੰਦੇ ਦੀ ਤੇ ਆਪਾਂ ਉੱਥੇ ਗੱਲ ਕਰਦਾ ਮੇਰੀ ਤੁਹਾਨੂੰ ਇਹ ਰਾਏ ਹੈਗੀ ਸਪੀਕਰ ਸਾਹਿਬ ਅਸੀਂ ਇਸ ਬਿੱਲ ਦੀ ਸਪੋਰਟ ਕਰਾਂਗੇ ਲੇਕਿਨ ਇਸ ਬਿੱਲ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੇ ਗਿਨਾਤੀਆਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰਤੀ ਕਿ ਰੈਟਰੋਸਪੈਕਟਿਵ ਇਫੈਕਟ ਤੁਸੀਂ ਮੈਂਸ਼ਨ ਹੀ ਨਹੀਂ ਕੀਤਾ ਜਿਹੜੇ ਬੁਨਾਗਾਰ ਨਿਕਲ ਚੁੱਕੇ ਨੇ ਤੁਸੀਂ ਪਲਾਨ ਬਣਾ ਲਓਗੇ ਲੈਟਸ ਸੈਸੈਂਟ ਵੀ ਹੋ ਗਿਆ ਪ੍ਰੈਜ਼ੀਡੈਂਟ ਦਾ ਉਹਨਾਂ ਬੰਦਿਆਂ ਨੂੰ ਤੁਸੀਂ ਇਸ ਬਿਲ ਵਿੱਚ ਸਜ਼ਾ ਨਹੀਂ ਦੇ ਸਕਦੇ ਕ੍ਰਿਮੀਨਲ ਲਾ ਪ੍ਰੋਸੀਜਰ ਸੇਜ਼ ਯੂ ਕੈਨਟ ਪਨਿਸ਼ ਪੀਪਲ ਬਾਈ ਬ੍ਰਿੰਗਿੰਗ ਅ ਨਿਊ ਲਾ ਐਂਡ ਪਨਿਸ਼ ði 올ਡ ਕ੍ਰਾਈਮਸ ਇਨ ਅਕੋਰਡੈਂਸ ਵਿਦ ði ਨਿਊ ਲਾ ਵੀ ਕੈਨਟ ਡੂ ਇਟ ਸਪੀਕਰ ਸਾਹਿਬ ਸੋ ਇਹ ਤਾਂ ਮੇਰੇ ਚੰਦ ਸੀਗੇ ਜੇ ਮੁੜ ਕੇ ਸਮਾਂ ਦੇਓਗੇ ਆ ਕਿ ਨੇ ਲੈਬਰਾਟ ਮੋਰ ਜੀ ਬਾਈ ਬਾਦ ਥੈਂਕ ਯੂ